ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਚੇਤੀ ਮਹੱਲਾ ਪਹਿਲਾ। ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ। ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ। ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲੀਜੇ ਰੇ। ਮਨ ਏਕੋ ਸਾਹਿਬ ਪਾਈ ਰੇ। ਤੇਰੇ ਤੀਨ ਗੁਣਾ ਸੰਸਾਰ ਸਮਾਵੇ, ਅਲਖ ਨ ਲਖਣਾ ਜਾਈ ਰੇ। ਰਹਾਉ। ਸ਼ੱਕਰ ਖੰਡ ਮਾਇਆ ਤਨ ਮੀਠੀ, ਹਮ ਤੋ ਪੰਡ ਉਚਾਈ ਰੇ। ਰਾਤ ਅਨੇਰੀ ਸੂਝਸ ਨਾਹੀ, ਲੱਜ ਟੂਕਾ ਟੂਕ ਸਮੂਸਾ ਭਾਈ ਰੇ। ਮਨਮੁਖ ਕਰੇ ਤੇਤਾ ਦੁਖ ਲਾਗੇ, ਗੁਰਮੁਖ ਮਿਲੇ ਵਡਾਈ ਰੇ। ਜੋ ਤਿਨ ਕੀਆ ਸੋਈ ਹੋਆ, ਕਿਰਤ ਨ ਮੇਟਿਆ ਜਾਈ ਰੇ। ਸੋ ਭਰ ਭਰੇ ਨਾ ਹੋਵੇ ਊਣੇ, ਜੋ ਰਾਤੇ ਰੰਗ ਲਾਈ ਰੇ। ਤਿਨ ਕੀ ਪੰਕ ਹੋਵੇ ਜੈ ਨਾਨਕ, ਤੋ ਮੂੜਾ ਕਿਸ ਪਾਈ ਰੇ। ਤਿਨ ਕੀ ਪੰਕ ਹੋਵੇ ਜੈ ਨਾਨਕ, ਤੋ ਮੂੜਾ ਕਿਸ ਪਾਈ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਵਨ ਪਵਿੱਤਰ ਅੰਗ 156 ਤੇ ਸ਼ੋਭਾਇਮਾਨ ਗਉੜੀ ਰਾਗ ਅੰਦਰ ਪੜ੍ਹਿਆ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਔਖਦ ਮੰਤਰ ਮੂਲ ਮਨ ਏਕੇ, ਜੇ ਕਰ ਦ੍ਰਿੜ ਚਿੱਤ ਕੀਜੇ ਰੇ। ਜੇ ਮੁਖ ਦੇ ਵਿੱਚ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਆ ਨਾ ਤੇਰੇ ਕੋਲੇ, ਜੇ ਤੇਰੇ ਮੁਖ ਦੇ ਵਿੱਚੋਂ ਸਦਾ ਹੀ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਹੋ ਰਹੀ ਹੈ, ਤਾਂ ਮਹਾਰਾਜ ਸਮਝਾਉਣਾ ਕਰਦੇ ਨੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲੀਜੇ ਰੇ। ਇਹ ਜਨਮਾਂ ਜਨਮਾਂ ਦੇ ਜਿਹੜੇ ਪਾਪ ਨੇ, ਇਹ ਕੱਟਣ ਦੀ ਸਮਰੱਥਾ ਰੱਖਦਾ ਗੁਰੂ ਦਾ ਨਾਮ, ਅਕਾਲ ਪੁਰਖ ਵਾਹਿਗੁਰੂ ਦਾ ਨਾਮ, ਗੁਰੂ ਦਾ ਗਿਆਨ।
ਔਖਦ ਮੰਤਰ ਮੂਲ ਮਨ ਏਕੇ, ਜੇ ਇੱਕੇ ਪ੍ਰਭੂ ਪਰਮਾਤਮਾ ਦਾ ਨਾਮ ਮੰਤਰ ਤੇਰੇ ਹਿਰਦੇ ਵਿੱਚ ਹੈ ਤਾਂ ਤਾਂ ਹੀ ਮੁਖ ਚ ਆਏਗਾ ਨਾ। ਜਿਹੜਾ ਕੁਛ ਅੰਦਰ ਆ ਉਹੀ ਨਿਕਲੇਗਾ। ਜੇ ਪ੍ਰਭੂ ਪਰਮਾਤਮਾ ਦਾ ਨਾਮ ਤੇਰੇ ਹਿਰਦੇ ਘਰ ਵਿੱਚ ਟਿਕਿਆ ਹੋਇਆ ਤਾਂ ਉਹੀ ਰਸਨਾ ਰਾਹੀਂ ਬਾਹਰ ਆਏਗਾ। ਜੇ ਚੁਗਲੀ ਨਿੰਦਿਆ ਨਾਲ ਭਰਿਆ ਹੋਇਆ ਤਾਂ ਫਿਰ ਉਹੀ ਆਊ। ਸਤਿਗੁਰਾਂ ਨੇ ਇੱਥੇ ਸਮਝਾਉਣਾ ਕੀਤਾ, ਜੇ ਤੇਰੇ ਮੁਖ ਦੇ ਅੰਦਰ ਮੰਤਰ ਮੂਲ ਮਨ ਏਕੇ, ਜੋ ਕਰ ਦ੍ਰਿੜ ਚਿਤ ਕੀਜੇ ਰੇ, ਜੇ ਤੂੰ ਆਪਣੇ ਹਿਰਦੇ ਘਰ ਵਿੱਚ ਇਹਨੂੰ ਪੱਕਾ ਕਰਕੇ ਰੱਖੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ, ਤਾਂ ਫਿਰ ਤੇਰੇ ਜਨਮ ਜਨਮ ਕੇ ਪਾਪ ਕਰਮ ਕੇ, ਤੇਰੇ ਜਨਮ ਦੇ ਪਿਛਲੇ ਜਨਮ ਦੇ, ਆ ਮਨੁੱਖੇ ਜਨਮ ਦੀ ਗੱਲ ਆ ਜੀ। ਮਹਾਰਾਜ ਕਹਿੰਦੇ ਜਿਹੜਾ ਤੇਰਾ ਆਹ ਜਨਮ ਨਿਕਲ ਗਿਆ ਨਾ, 40,000 30 ਸਾਲ ਨਿਕਲ ਗਿਆ, 20 ਸਾਲ ਨਿਕਲ ਗਿਆ, 50 ਸਾਲ ਬਤੀਤ ਕਰ ਲਿਆ ਤੂੰ ਜਨਮ, ਇਸ ਜਨਮ ਦੇ ਕਰਮ ਨੇ ਜਿਹੜੇ ਉਹ ਕੱਟਣਹਾਰ ਹੈ ਪ੍ਰਭੂ ਪਰਮਾਤਮਾ। ਇਹ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਲੈ। ਮਨ ਏਕੋ ਸਾਹਿਬ ਭਾਈ ਰੇ, ਹੇ ਮੇਰੇ ਮਨ, ਸਾਰਿਆਂ ਦਾ ਸਾਹਿਬ ਇੱਕੋ ਹੀ ਹੈ ਪ੍ਰਭੂ ਪਰਮਾਤਮਾ। ਆਪਾਂ ਵੱਖਰੇ ਵੱਖਰੇ ਨਾ ਮੰਨ ਕੇ ਬੈਠੀਏ, ਇੱਕੋ ਹੈ, ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ ਏਕੋ ਹੈ। ਉਹ ਪ੍ਰਭੂ ਪਰਮਾਤਮਾ ਇੱਕ ਹੀ ਹੈ ਜੀਵ ਆਤਮਾ ਦਾ ਪਤੀ ਪਰਮੇਸ਼ਰ ਕਹਿ ਲਓ, ਪਿਤਾ ਜੀ ਕਹਿ ਲਓ, ਜੀਵ ਆਤਮਾ ਦਾ ਪਤੀ ਪਰਮੇਸ਼ਰ ਪਰਮਾਤਮਾ ਹੈ। ਸਤਿਗੁਰੂ ਸਮਝਾਉਣਾ ਕਰਦੇ ਨੇ, ਮਨ ਏਕੋ ਸਾਹਿਬ ਭਾਈ ਰੇ, ਤੇਰੇ ਤੀਨ ਗੁਣਾ ਸੰਸਾਰ ਸਮਾਵੇ। ਜਿਹੜੇ ਤਿੰਨ ਗੁਣ ਨੇ ਸੰਸਾਰ ਦੇ, ਤਿੰਨ ਗੁਣ ਨੇ, ਤ੍ਰੈ ਗੁਣ ਨੇ, ਕਣ ਕਣ ਵਿੱਚ ਸਮਾਇਆ ਹੋਇਆ ਅਕਾਲ ਪੁਰਖ ਵਾਹਿਗੁਰੂ। ਤੇਰੇ ਤੀਨ ਗੁਣਾ ਸੰਸਾਰ ਸਮਾਵੇ, ਅਲਖ ਨ ਲਖਣਾ ਜਾਈ ਰੇ। ਉਹਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ, ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ, ਕੋਈ ਗਿਣਤੀ ਮਿਣਤੀ ਨਹੀਂ ਹੋ ਸਕਦੀ, ਕੋਈ ਉਹਦਾ ਤੋਲ ਮਿਣ ਨਹੀਂ ਹੋਇਆ ਜਾ ਸਕਦਾ, ਤੋਲਿਆ ਨਹੀਂ ਜਾ ਸਕਦਾ, ਮਿਣਿਆ ਨਹੀਂ ਜਾ ਸਕਦਾ। ਉਹ ਐਡਾ ਵੱਡਾ ਅਕਾਲ ਪੁਰਖ ਵਾਹਿਗੁਰੂ ਹੈ, ਉਸ ਦੇ ਨਾਮ ਦੀ ਬੰਦਗੀ ਕਰ ਭਾਈ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰ, ਉਹਦਾ ਨਾਮ ਜਪ।
ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਰਹਾਉ ਵਾਲਾ ਬੰਦ ਆ ਜੀ, ਸ਼ੱਕਰ ਖੰਡ ਮਾਇਆ ਤਨ ਮੀਠੀ, ਹਮ ਤੋ ਪੰਡ ਉਚਾਈ ਰੇ। ਮਹਾਰਾਜ ਕਹਿੰਦੇ ਜਿਹੜੀ ਮੋਹ ਮਾਇਆ ਨਾ ਤੈਨੂੰ ਇਹ ਸ਼ੱਕਰ ਖੰਡ ਵਾਂਗ ਮਿੱਠੀ ਲੱਗ ਰਹੀ ਹੈ, ਇਹਦੀ ਪੰਡ ਚੱਕੀ ਫਿਰਦਾ ਤੂੰ, ਭਾਰ। ਪੰਡ ਦਾ ਮਤਲਬ ਜ਼ਿਆਦਾ ਭਾਰ, ਇਸੇ ਦਾ ਹੀ ਮੋਹ ਮਾਇਆ ਦੇ ਚੱਕੀ ਫਿਰਦਾ ਤੂੰ। ਰਾਤ ਹਨੇਰੀ ਸੂਝਸ ਨਾਹੀ, ਤੇਰੀ ਜ਼ਿੰਦਗੀ ਵਾਲੀ ਰਾਤ ਨਾ ਤੂੰ ਆਪਣੇ ਹਿਰਦੇ ਘਰ ਵਿੱਚ ਹਨੇਰੀ ਰਾਤ ਦੇ ਵਿੱਚ ਹੀ ਤੁਰਿਆ ਫਿਰਦਾ, ਹਨੇਰੇ 'ਚ ਹੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਟੁੱਟਿਆ ਤੇ ਜਿਹੜੀ ਮੋਹ ਮਾਇਆ ਹੈ ਉਹਨੂੰ ਤੂੰ ਸ਼ੱਕਰ ਖੰਡ ਵਾਂਗ ਮਿੱਠੀ ਮੰਨਦਾ ਹੈ, ਇਹਦੀ ਪੰਡ ਚੱਕੀ ਫਿਰਦਾ ਹੈ, ਰਾਤ ਹਨੇਰੀ ਹਨੇਰੇ ਵਿੱਚ ਤੁਰਿਆ ਫਿਰਦਾ, ਸੂਝ ਨਾਹੀ, ਤੈਨੂੰ ਕੋਈ ਸੂਝੀ ਨਹੀਂ ਹੈ। ਲੱਜ ਟੂਕ ਸਮੂਸਾ ਭਾਈ ਰੇ। ਜਿਹੜੀ ਤੇਰੀ ਜ਼ਿੰਦਗੀ ਵਾਲੀ ਲੱਜ ਹੈ ਤੇ ਦਿਨ ਰਾਤ ਦਾ ਚੂਹਾ ਇਹਨੂੰ ਟੁੱਕ ਰਿਹਾ ਹੈ, ਤੂੰ ਅੰਧੇਰੇ ਵਿੱਚ ਤੁਰਿਆ ਫਿਰਦਾ ਸੱਜਣਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਵਾਂਝਾ, ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਤੂੰ ਹਨੇਰੇ ਵਿੱਚ ਤੁਰ ਰਿਹਾ। ਰਾਤ ਹਨੇਰੀ ਸੂਝਸ ਨਾਹੀ, ਲੱਜ ਜ਼ਿੰਦਗੀ ਦੀ ਲੱਜ, ਟੂਕਸ ਮੂਸਾ ਮੈਨੇ ਚੂਹਾ, ਚੂਹਾ ਤੇਰੀ ਜ਼ਿੰਦਗੀ ਦੀ ਲੱਜ ਟੁੱਕੀ ਜਾ ਰਿਹਾ, ਦਿਨ ਰਾਤ ਦਾ ਚੂਹਾ, ਜਾਣੀ ਸਵਾਸਾਂ ਦੀ ਪੂੰਜੀ ਘਟੀ ਜਾ ਰਹੀ ਹੈ, ਦਿਨ ਸਕਿੰਟ ਸਕਿੰਟ ਤੇਰੀ ਉਮਰ ਘਟ ਰਹੀ ਹੈ। ਮਨਮੁਖ ਕਰੇ ਤੇ ਤਾ ਦੁੱਖ ਲਾਗੇ, ਮਨਮੁਖੀਆਂ ਕਰਦਾ ਤੂੰ, ਆਪਦੇ ਮਨ ਦੀ ਗੱਲ ਮੰਨ ਕੇ ਚੱਲਦਾ, ਗੁਰੂ ਦੀ ਨਹੀਂ ਗੱਲ ਮੰਨਦਾ। ਮਨਮੁਖ ਕਰੇ ਤੇ ਤਾ ਦੁੱਖ ਲਾਗੇ, ਜਿੰਨੀਆਂ ਤੂੰ ਮਨਮੁਖੀਆਂ ਕਰਦਾ ਓਨਾ ਹੀ ਭਾਈ ਤੈਨੂੰ ਦੁੱਖ ਭਾਰੀ ਹੋਈ ਜਾਂਦਾ ਤੇਰਾ। ਗੁਰਮੁਖ ਮਿਲੇ ਵਡਾਈ ਰੇ, ਗੁਰਮੁਖਾਂ ਨੂੰ ਵਡਿਆਈ ਮਿਲ ਜਾਂਦੀ ਹੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜੋ ਤਿਨ ਕੀਆ ਸੋਈ ਹੋਆ। ਹੇ ਅਕਾਲ ਪੁਰਖ ਵਾਹਿਗੁਰੂ, ਜੋ ਤੂੰ ਕੀਆ ਉਹੀ ਹੋਆ। ਕਿਰਤ ਨ ਮੇਟਿਆ ਜਾਈ ਰੇ। ਇੱਥੇ ਦੋ ਪੱਖੀ ਗੱਲ ਆ ਜੀ ਹੁਣ, ਇੱਕ ਤਾਂ ਜੋ ਪ੍ਰਭੂ ਪਰਮਾਤਮਾ ਕਰ ਰਿਹਾ ਉਹੀ ਹੋ ਰਿਹਾ, ਤੇ ਇੱਥੇ ਇਨਸਾਨ ਤੇ ਇਨਸਾਨ ਨੂੰ ਸਮਝਾਉਣਾ ਕੀਤਾ ਮਹਾਰਾਜ ਨੇ, ਜੋ ਤਿਨ ਕੀਆ ਸੋਈ ਹੋਆ। ਹੁਣ ਇੱਥੇ ਆਪਾਂ ਆਪਣੇ ਆਪ ਤੇ ਗੱਲ ਲਾਉਣੀ ਆ ਵੀ ਜਿਹੜਾ ਕੁਛ ਤੂੰ ਕੀਤਾ ਤੇਰੇ ਕਰਮਾਂ ਦਾ ਉਹੀ ਫਲ ਮਿਲਣਾ।
ਮਹਾਰਾਜ ਕਹਿਣਾ ਕਰਦੇ ਨੇ, ਜੋ ਤਿਨ ਕੀਆ ਸੋਈ ਹੋਆ, ਕਿਰਤ ਨ ਮੇਟਿਆ ਜਾਈ ਰੇ। ਜਿਹੜਾ ਤੇਰਾ ਕਰਮ ਕੀਤਾ ਹੋਇਆ ਨਾ, ਉਹ ਮਿਟਣਾ ਨਹੀਂ ਹੈ, ਉਹਦਾ ਲੇਖਾ ਜੋਖਾ ਹੋਏਗਾ। ਪ੍ਰਭੂ ਪ੍ਰਮਾਤਮਾ ਦੀ ਤੂੰ ਬੰਦਗੀ ਕਰਦਾ ਤੇ ਉਹ ਵੀ ਤੇਰੀ ਲੇਖੇ ਵਿੱਚ ਪਏਗੀ, ਤੇ ਗੁਨਾਹ ਕਰਦਾ ਤੇ ਉਹਨਾਂ ਦਾ ਵੀ ਭੁਗਤਾਨ ਹੋਏਗਾ। ਭੁਲੇਖੇ 'ਚ ਨਾ ਰਹੀਂ ਵੀ ਹੁਣ ਸਾਰੀ ਉਮਰ ਪਹਿਲਾਂ ਮਾੜੇ ਕਰਦਾ ਰਿਹਾ ਤੇ ਹੁਣ ਮੈਂ 10 ਮਿੰਟ ਨਾਮ ਜਪ ਲੈਂਦਾ ਸੁਬਾਹ ਸ਼ਾਮ ਤੇ ਕੁਛ ਪੁੰਨ ਦਾ ਕੰਮ ਕਰਨ ਲੱਗ ਗਿਆ। ਹਾਂ, ਇੱਕ ਗੱਲ ਜ਼ਰੂਰ ਆ ਵੀ ਜੇ ਤੂੰ ਆਪਣੇ ਕੀਤੇ ਹੋਏ ਕਰਮਾਂ ਦਾ ਪਛਤਾਵਾ ਕਰੇ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਵਿੱਚ ਜੁੜ ਜੇ, ਫਿਰ ਉਹ ਮਾਫ ਹੋ ਸਕਦੇ ਆ, ਮਾਫੀ ਮਿਲ ਸਕਦੀ ਆ। ਦੇਖ ਲੈ ਸੱਜਣਾ, ਜੇ ਮਾਫ ਕਰਾਉਣੇ ਤਾਂ ਹੁਣ ਜਿਹੜੇ ਕੀਤੇ ਆ ਕਰਮ, ਉਹਨਾਂ ਨੂੰ ਹੁਣ ਤੂੰ ਨਹੀਂ ਮੇਟ ਸਕਦਾ। ਪ੍ਰਭੂ ਪਰਮਾਤਮਾ ਦੀ ਬੰਦਗੀ ਕਰੇਗਾ ਤਾਂ ਤੈਨੂੰ ਮਾਫੀ ਮਿਲ ਸਕਦੀ ਹੈ। ਜੁੜ ਜਾ ਗੁਰੂ ਦੇ ਚਰਨੀਂ ਅੱਜ ਹੀ। ਮਹਾਰਾਜ ਸਮਝਾਉਣਾ ਕਰਦੇ ਨੇ, ਮਨਮੁਖ ਕਰੇ ਤੇਤਾ ਦੁੱਖ ਲਾਗੇ, ਗੁਰਮੁਖ ਮਿਲੇ ਵਡਾਈ ਰੇ। ਜੋ ਤਿਨ ਕੀਆ ਸੋਈ ਹੋਆ, ਕਿਰਤ ਨ ਮੇਟਿਆ ਜਾਈ ਰੇ। ਸੋ ਭਰ ਭਰੇ ਨ ਹੋਵੇ ਊਣੇ, ਜੋ ਰਾਤੇ ਰੰਗ ਲਾਈ ਰੇ। ਮਹਾਰਾਜ ਕਹਿੰਦੇ ਉਹ ਪ੍ਰਭੂ ਪ੍ਰਮਾਤਮਾ ਦੇ ਨਾਲ ਜਿਨ੍ਹਾਂ ਨੇ ਚਿੱਤ ਜੋੜਿਆ, ਸੋ ਭਰ ਭਰੇ ਨਾ ਹੋਵੇ ਊਣੇ, ਉਹ ਘਟਦੀ ਨਹੀਂ। ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰੀ ਹੋਈ ਨਹੀਂ ਘਟਣੀ। ਪਾਪ ਘਟਾ ਦੇਣਗੇ। ਪਾਪ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰੇਗਾ ਤਾਂ ਤੇਰੇ ਪਾਪ ਕੀਤੇ ਹੋਏ ਘਟ ਜਾਣਗੇ। ਪ੍ਰਭੂ ਪ੍ਰਮਾਤਮਾ ਦੀ ਬੰਦਗੀ ਨੂੰ ਨਹੀਂ ਕੋਈ ਵੀ ਕੰਮ ਘਟਾ ਸਕਦਾ। ਜਿੰਨੀ ਬੰਦਗੀ ਕਰੀ ਉਹ ਤੇਰੀ ਓਨੀ ਲੇਖੇ ਵਿੱਚ ਲੱਗੇਗੀ, ਓਨੀ ਪਈ ਆ। ਬੰਦਗੀ ਕਰੇਗਾ ਤਾਂ ਪਾਪ ਤੇਰੇ ਘਟ ਜਾਣਗੇ। ਧਿਆਨ ਨਾਲ ਸਮਝਣੀ ਗੱਲ ਇਹ। ਸੋ ਭਰ ਭਰੇ ਨਾ ਹੋਵੇ ਊਣੇ, ਪ੍ਰਭੂ ਪ੍ਰਮਾਤਮਾ ਦੀ ਬੰਦਗੀ ਵਾਲੇ ਭੰਡਾਰ ਭਰੇ ਨੇ, ਉਹ ਊਣੇ ਨਹੀਂ ਹੁੰਦੇ। ਜੋ ਰਾਤੇ ਰੰਗ ਲਾਈ ਰੇ, ਜੋ ਪ੍ਰਭੂ ਪ੍ਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਹੋਏ ਨੇ ਜੀਵ। ਤਿਨ ਕੀ ਪੰਕ ਹੋਵੇ ਜੇ ਨਾਨਕ, ਤੋ ਮੂੜਾ ਕਿਸ ਪਾਈ ਰੇ। ਜੇ ਭਾਈ ਤੇਰਾ ਕਰਮ ਉਹੇ ਜਿਹਾ, ਮੂਰਖਾਂ ਵਾਲੀ ਜ਼ਿੰਦਗੀ ਜੀ ਰਿਹਾ, ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲੋਂ ਦੂਰ ਹੈ, ਗੁਰੂ ਦੇ ਸਿਧਾਂਤ ਨਾਲੋਂ ਟੁੱਟਿਆ ਹੋਇਆ, ਫੇਰ ਕੁਛ ਨਹੀਂ ਪ੍ਰਾਪਤ ਹੋਣਾ।
ਗਉੜੀ ਚੇਤੀ ਮਹੱਲਾ ਪਹਿਲਾ। ਅਗਲਾ ਸ਼ਬਦ ਆ ਜੀ, ਮਹਾਰਾਜ ਕਹਿੰਦੇ ਨੇ, ਕਤ ਕੀ ਮਾਈ ਬਾਪ ਕਤ ਕੇਰਾ, ਕਿਦ ਥਾਵੋਂ ਕਿਦੂ ਥਾਵੋਂ ਹਮ ਆਏ। ਮਹਾਰਾਜ ਕਹਿੰਦੇ ਕਿਹੜੀ ਮਾਈ ਤੇਰੀ, ਕਿਹੜਾ ਬਾਪ, ਕਿਹੜੇ ਥਾਂ ਤੋਂ ਤੂੰ ਆਇਆ। ਅੱਗੇ ਦੱਸਦੇ ਨੇ ਮਹਾਰਾਜ, ਕਹਿੰਦੇ ਬਿੰਬ ਅਗਨ ਬਿੰਬ ਜਲ ਭੀਤਰ ਨਿਪਜੈ, ਕਾਹੇ ਕੰਮ ਉਪਾਏ। ਅਗਨ ਮਾਤਾ ਦੇ ਉਦਰ ਦੀ ਅਗਨ ਤੇ ਪਿਤਾ ਦਾ ਬਿੰਦ, ਇਸ ਕਾਰਨ ਤੈਨੂੰ ਸੰਸਾਰ ਤੇ ਭੇਜਿਆ, ਸੰਸਾਰ ਤੇ ਪ੍ਰਭੂ ਪਰਮਾਤਮਾ ਨੇ। ਪਹਿਲਾਂ ਦੱਸਤਾ ਮਹਾਰਾਜ ਨੇ, ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਵੋ ਹਮ ਆਏ। ਕਿੱਥੋਂ ਆਇਆ ਸੱਜਣਾ ਤੂੰ? ਅਗਨ ਬਿੰਬ ਜਲ, ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕੰਮ ਉਪਾਏ। ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਮਨੁੱਖਾ ਜਨਮ ਦਿੱਤਾ ਮਾਤਾ ਪਿਤਾ ਦੇ ਸੰਯੋਗ ਤੋਂ। ਅਗਨ ਬਿੰਬ ਜਲ ਭੀਤਰ ਨਿਪਜੇ, ਪ੍ਰਭੂ ਪਰਮਾਤਮਾ ਨੇ ਕੁਦਰਤ ਦੇ ਸਿਸਟਮ ਮੁਤਾਬਕ ਤੇਰਾ ਜਨਮ ਮਨੁੱਖਾ ਦਿੱਤਾ ਤੈਨੂੰ। ਕਾਹੇ ਕੰਮ ਉਪਾਏ, ਕਿਹੜੇ ਕੰਮ 'ਚ ਤੂੰ ਭਾਈ ਲੱਗਾ ਪਿਆ? ਉਸ ਪ੍ਰਭੂ ਪਰਮਾਤਮਾ ਨੇ ਤੈਨੂੰ ਮਨੁੱਖਾ ਜਨਮ ਦੇ ਕੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ ਆ ਤੇਰਾ ਮਨੁੱਖਾ ਜਨਮ। ਰਿਜ਼ਕ ਪਾਣੀ ਤਾਂ ਸਾਰਿਆਂ ਨੂੰ ਮਿਲ ਹੀ ਜਾਂਦਾ, ਪਸ਼ੂ ਪੰਛੀ ਵੀ ਪੇਟ ਭਰ ਕੇ ਖਾਂਦੇ ਨੇ। ਆ ਪੰਛੀ ਆ ਸ਼ਾਮ ਨੂੰ ਮੁੜਦੇ ਨੇ ਜਦੋਂ ਆਪਣੇ ਆਲ੍ਹਣਿਆਂ ਵੱਲ ਨੂੰ, ਤਾਂ ਕਿਸੇ ਦੇ ਮੂੰਹ 'ਚ ਕੋਈ ਵਾਧੂ ਨਹੀਂ ਹੁੰਦਾ ਵੀ ਸਵੇਰ ਵਾਸਤੇ ਨਾ, ਜਦੋਂ ਦਿਨ ਚੜ੍ਹੇਗਾ ਫੇਰ ਸਹੀ। ਇੱਕ ਮਨੁੱਖ ਹੀ ਜੱਫੇ ਮਾਰਦਾ। ਚਲੋ ਮਨੁੱਖੀ ਮਨ ਆ, ਕੁਛ ਜ਼ਿਆਦਾ ਪ੍ਰਭੂ ਪਰਮਾਤਮਾ ਨੇ ਇਹਨੂੰ ਦਾਤਾਂ ਵੀ ਜ਼ਿਆਦਾ ਦਿੱਤੀਆਂ ਨੇ, ਦਿਮਾਗ ਵੱਧ ਦਿੱਤਾ ਦੂਜਿਆਂ ਨਾਲੋਂ ਵੀ ਚਲੋ ਠੀਕ ਆ, ਇਹਨੇ ਸੇਵ ਕਰਨੀ ਆ ਕੋਈ ਚੀਜ਼, ਪਾਣੀ ਸੇਵ ਕਰ ਲੈਂਦੇ ਹਾਂ ਆਪਾਂ, ਟੈਂਕੀਆਂ ਭਰ ਲੈਂਦੇ ਹਾਂ, ਕਣਕ ਰੱਖ ਲੈਂਦਾ ਬੰਦਾ, ਸੌਦਾ ਚਲੋ ਜੋ ਖਾਣ ਪੀਣ ਵਾਲਾ ਵਾ ਹਫ਼ਤੇ ਦਾ ਮਹੀਨੇ ਦਾ ਲਿਆ ਕੇ ਰੱਖ ਲੈਂਦਾ, ਕਈ 6-6 ਮਹੀਨੇ ਦਾ ਲਿਆ ਕੇ ਵੀ ਰੱਖ ਲੈਂਦੇ ਨੇ। ਚਲੋ ਉਹ ਤਾਂ ਮੰਨ ਲਈ ਗੱਲ ਵੀ ਚਲੋ ਜ਼ਰੂਰਤ ਮੁਤਾਬਕ ਹੈ, ਠੀਕ ਆ, ਉਹ ਤਾਂ ਲਿਆਉਣਾ ਹੀ ਆ। ਇੱਕ ਹੁਣ ਜਿਹੜੇ ਜੱਫੇ ਮਾਰੀ ਜਾਣੇ ਆ ਵੀ ਘਰ ਦੇ ਜੀ ਆਪਾਂ ਦੋ ਆ, ਗੱਡੀਆਂ ਚਲਾਉਣ ਵਾਲੇ ਦੋ ਜੀ ਆ, ਚਾਰ ਚਾਰ ਖੜੀਆਂ ਕਈਆਂ ਦੇ, ਇਕੱਲਾ ਚਲਾਉਣ ਵਾਲਾ ਉਹਦੇ 10-10 ਵੀ ਖੜੀਆਂ। ਕਹਿਣ ਦਾ ਮਤਲਬ ਇੱਕ ਸਟੇਟਸ ਬਣ ਗਿਆ ਜਾਂ ਕੋਈ ਮਨ ਦੀ ਤ੍ਰਿਸ਼ਨਾ ਇਹ ਵੀ ਆਹ ਇੱਕ ਦਿਨ ਆਹ ਚਲਾਵਾਂਗੇ, ਕਿਤੇ ਉਹ ਚਲਾਵਾਂਗੇ, ਹੈ ਨਾ। ਰਹਿਣ ਵਾਲੇ ਦੋ ਆ ਅਸੀਂ, ਕਮਰੇ ਆਪਣੇ ਕੋਲੇ 18-20 ਨੇ। ਇੱਕ ਪਰਿਵਾਰ ਉਹ ਵੀ ਹੈਗੇ ਨੇ ਜਿਹੜੇ 9 ਜੀ ਨੇ ਅਤੇ ਕਮਰੇ ਵੀ ਉਹਨਾਂ ਕੋਲੇ ਇੱਕ ਦੋ ਹੀ ਨੇ, ਉੱਥੇ 'ਚ ਹੀ, ਉਸੇ 'ਚ ਹੀ ਗੁਜ਼ਾਰਾ ਹੁੰਦਾ।
ਹੁਣ ਤਾਂ ਚਲੋ ਸੂਤ ਹੋ ਗਿਆ ਕੰਮ, ਇਹ ਤੋਂ ਪਹਿਲਾਂ ਪਿੱਛੇ ਚਲੇ ਜਾਓ 20-25 ਸਾਲ, 20-25 ਸਾਲ ਪਹਿਲਾਂ ਦੇਖੀਏ ਤਾਂ ਇੱਕ ਹੋਣਾ ਪੰਜਾਂ ਛੇਆਂ ਖਣਾਂ ਦਾ ਕੋਠਾ, ਜਿਹਨੂੰ ਕੋਠਾ ਕਹਿੰਦੇ ਸੀ, ਹੁਣ ਕੋਠੀਆਂ ਕਹਿੰਦੇ, ਪਹਿਲਾਂ ਕੋਠਾ ਹੀ ਕਹਿੰਦੇ ਸੀ। ਨੌ ਨੌ ਜੀ ਉਹਦੇ 'ਚ ਬਸੇਰਾ ਕਰ ਲੈਂਦੇ ਸੀ। ਹੁਣ ਕੁਛ ਸਿਸਟਮ ਚੇਂਜ ਹੋ ਗਿਆ, ਹੁਣ ਪੈਣ ਵਾਲੇ ਰਹਿਣ ਵਾਲੇ 2-4 ਨੇ ਤੇ ਕਮਰੇ 5-10 ਨੇ। ਚਲੋ ਕਮਰਿਆਂ ਨੂੰ ਵੀ ਛੱਡ ਕੇ ਅੱਗੇ ਚੱਲੋ, ਕੋਠੀਆਂ 5-5 ਨੇ, 10-10 ਨੇ। ਉਹ ਸ਼ਹਿਰ 'ਚ ਵੀ ਹੈਗੀ ਐ, ਇਹ ਸ਼ਹਿਰ 'ਚ ਵੀ ਹੈਗੀ ਐ। ਕਹਿਣ ਦਾ ਮਤਲਬ ਵੀ ਐਵੇਂ ਜੱਫੇ ਮਾਰੀ ਜਾਂਦਾ, ਰਹਿ ਤਾਂ ਇੱਥੇ ਹੀ ਜਾਣਾ, ਸਭ ਕੁਛ ਛੱਡ ਕੇ ਚਲੇ ਜਾਣਾ ਇਨਸਾਨ। ਜੇ ਜ਼ਰੂਰਤ ਮੁਤਾਬਕ ਹੋਵੇ ਤਾਂ ਸਾਰਿਆਂ ਨੂੰ ਫਿਰ ਬੈਲੈਂਸ ਬਣ ਜੇ ਉਹਦਾ, ਉਹ ਸਾਰਿਆਂ ਕੋਲੇ ਵੀ ਚੀਜ਼ ਆ ਸਕਦੀ ਆ। ਕਈ ਤਰਸਦੇ ਨੇ, ਕਈ ਕੱਚੇ ਘਰ ਨੂੰ ਵੀ ਤਰਸਦੇ ਨੇ। ਆ ਦੇਖਿਆ ਨਾ ਤੂਫਾਨ ਜਿਹਾ ਆਇਆ ਕੱਲ੍ਹ, ਕੱਲ੍ਹ ਦੀ ਗੱਲ ਹੀ ਆ ਮੇਰਾ ਖਿਆਲ ਇੱਧਰ ਬਠਿੰਡੇ ਵਾਲੀ ਭਾਈ ਭਗਤੇ ਵਾਲੀ ਦੱਸਿਆ, ਦੇਖਿਆ ਸੀਗਾ YouTube ਤੇ। ਦਰਖਤ ਵੀ ਪੱਟ ਤੇ ਕਈਆਂ ਦੀਆਂ ਛੰਨਾਂ ਜਿਹੀਆਂ ਵਿਚਾਰਿਆਂ ਦੀਆਂ ਉੱਡ ਗਈਆਂ, ਚਾਦਰਾਂ ਉੱਡ ਗਈਆਂ। ਕਈਆਂ ਕੋਲੇ ਬਸੇਰਾ ਹੀ ਉਹਨਾਂ ਕਾ ਛੰਨ ਬੰਨ੍ਹੀ ਹੋਈ ਆ ਜਾਂ ਚਾਦਰਾਂ ਜਿਹੀਆਂ ਪਾਈਆਂ। ਸਤਿਗੁਰੂ ਇੱਥੇ ਸਮਝਾਉਣਾ ਕਰਦੇ ਨੇ, ਮਹਾਰਾਜ ਕਹਿੰਦੇ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਉ ਹਮ ਆਏ, ਅਗਨ ਬਿੰਬ ਜਲ ਭੀਤਰ ਨਿਪਜੇ ਕਾਹੇ ਕੰਮ ਉਪਾਏ। ਮਾਤਾ ਦੇ ਉਦਰ ਦੀ ਅਗਨ ਤੇ ਬਿੰਬ ਜਲ ਬਿੰਦ, ਇਹਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਜੋਗ ਬਣਾ ਕੇ ਤੈਨੂੰ ਪੈਦਾ ਕੀਤਾ। ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ। ਹੇ ਮੇਰੇ ਸਾਹਿਬ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਗੁਣ ਕੌਣ ਜਾਣ ਸਕਦਾ? ਤੂੰ ਕਿਸ ਤਰ੍ਹਾਂ ਪ੍ਰਭੂ ਪ੍ਰਮਾਤਮਾ ਆਪਣੀ ਕੁਦਰਤ ਨੂੰ ਪੈਦਾ ਕਰਦਾ, ਫਿਰ ਉਹਦੀ ਦੇਖਭਾਲ ਸਾਂਭ ਸੰਭਾਲ ਕਰਦਾ। ਇਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਦੀ ਆ ਬਾਣੀ। ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜੀਏ। ਜਦੋਂ ਬਾਣੀ ਨਾਲ ਜੁੜ ਗਏ, ਅਸੀਂ ਰੱਬ ਨਾਲ ਜੁੜ ਗਏ ਜੀ। ਬਾਣੀ ਨਾਲ ਕਿਵੇਂ ਜੁੜਨਾ? ਬਾਣੀ ਦੇ ਕਹਿਣ ਮੁਤਾਬਕ ਤੇਰਾ ਜੀਵਨ ਹੋਵੇ। ਇਉਂ ਨਹੀਂ ਵੀ ਹੁਣ ਆਪਾਂ 10-20 ਮਿੰਟ ਅੱਧਾ ਘੰਟਾ ਬੈਠੇ ਹਾਂ, ਸ਼ਬਦ ਵਿਚਾਰ ਕਰਦੇ ਹਾਂ, ਗੁਰੂ ਦੀ ਗੱਲ ਸੁਣਦੇ ਹਾਂ, ਬਾਣੀ ਪੜ੍ਹਦੇ ਹਾਂ, ਗੁਰੂ ਦੀ ਗੱਲ ਸਮਝਦੇ ਹਾਂ। ਸਮਝ ਵੀ ਆਉਂਦੀ ਹੈ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਸਮਝ ਆਉਂਦੀ, ਪਰ ਫੇਰ ਤੂੰ ਲਾਪਰਵਾਹੀ ਕਰ ਦਿੰਦਾ, ਅਣਸੁਣੀ ਗੱਲ ਕਰ ਦਿੰਦਾ, ਗੁਰੂ ਦੀ ਗੱਲ ਸੁਣ ਕੇ ਉਸ ਤੇ ਪਹਿਰਾ ਨਹੀਂ ਦਿੰਦਾ, ਉਵੇਂ ਜੀਵਨ ਨਹੀਂ ਬਸਰ ਕਰਦਾ। ਬਾਣੀ ਨਾਲ ਜੁੜ ਗਿਆ, ਜਦੋਂ ਬਾਣੀ ਦੇ ਕਹਿਣੇ ਮੁਤਾਬਕ ਤੇਰਾ ਜੀਵਨ ਹੋਇਆ, ਬਾਣੀ ਨਾਲ ਜੁੜ ਗਿਆ ਤੂੰ, ਬਾਣੀ ਨਾਲ ਜੁੜ ਗਿਆ, ਰੱਬ ਨਾਲ ਜੁੜ ਗਿਆ ਬਸ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਕਾਹੇ ਨਾ ਜਾਣੀ ਔਗਣ ਮੇਰੇ, ਕਹੇ ਨਾ ਜਾਣੀ ਔਗਣ ਮੇਰੇ। ਮੇਰੇ ਔਗਣ ਨਹੀਂ ਕਹੇ ਜਾ ਸਕਦੇ, ਇੰਨੇ ਮੇਰੇ ਚ ਔਗਣ ਆ ਮਹਾਰਾਜ, ਤੇ ਤੇਰੇ ਗੁਣ ਨਹੀਂ ਕਹੇ ਜਾ ਸਕਦੇ, ਤੂੰ ਇੰਨਾ ਗੁਣਾਂ ਦਾ ਧਨੀ ਹੈ। ਰਹਾਉ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ। ਇੱਕ ਤਾਂ ਹੁਣ ਇਹ ਦੇਖਾਂਗੇ ਵੀ ਕਿੰਨੇ ਬਿਰਖ, ਕਿੰਨੇ ਕਿਸਮਾਂ ਦੇ ਬਿਰਖ ਨੇ, ਕਿੰਨੀ ਕਿਸਮਾਂ ਦੇ ਪਸ਼ੂ ਨੇ, ਪੰਛੀ ਨੇ। ਤੇ ਹੁਣ ਆਪਾਂ ਇਹ ਵੀ ਸਮਝ ਲੈਣਾ ਵੀ ਪਤਾ ਨਹੀਂ ਕਿੰਨੇ ਕੁ ਜਨਮ ਅਸੀਂ ਰੁੱਖ ਬਿਰਖ ਬਣਦੇ ਆਏ ਹਾਂ, ਕਿੰਨੇ ਕੁ ਜਨਮ ਅਸੀਂ ਪਸ਼ੂ ਪੰਛੀ ਬਣਦੇ ਆਏ ਹਾਂ। ਮਹਾਰਾਜ ਕਹਿੰਦੇ ਨੇ, ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁਲੀ ਮਹਿ ਆਏ, ਕੇਤੇ ਪੰਖ ਉਡਾਏ। ਪਤਾ ਨਹੀਂ ਕਿੰਨੇ ਜਨਮ ਸੱਪਾਂ ਦੀ ਕੁਲ ਵਿੱਚ ਰਿਹਾ, ਕਿੰਨੇ ਜਨਮ ਤੂੰ ਬਿਰਖ ਪਸ਼ੂ ਪੰਛੀ ਦੇ ਜਨਮ ਵਿੱਚ ਰਿਹਾ ਮਨ। ਹੁਣ ਹੀ ਸਮਝ ਜਾ, ਹੁਣ ਮਨੁੱਖਾ ਜਨਮ ਮਿਲਿਆ ਤੈਨੂੰ, ਹੁਣ ਜੁੜ ਜਾ ਗੁਰੂ ਦੇ ਨਾਲ। ਧਿਆਨ ਨਾਲ ਫੇਰ ਸੁਣਿਓ ਜੀ, ਮਹਾਰਾਜ ਕਹਿੰਦੇ ਨੇ, ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁਲੀ ਮਹਿ ਆਏ, ਕੇਤੇ ਪੰਖ ਉਡਾਏ। ਹੱਟ ਪਟਣ ਬਿਜ ਮੰਦਰ ਭੰਨੇ, ਕਰ ਚੋਰੀ ਘਰ ਆਵੇ। ਹੱਟ ਪਟਣ ਵਿੱਚ ਮੰਦਰ ਭੰਨੇ, ਕਰ ਚੋਰੀ ਘਰ ਆਵੇ। ਕਿੰਨੇ ਔਗਣ ਕਰਦਾ ਤੂੰ ਚੋਰੀ ਚੋਰੀ, ਕੀ ਕੁਛ ਕਰਦਾ? ਹੁਣ ਅੱਗੇ ਦੱਸਦੇ ਨੇ ਮਹਾਰਾਜ, ਅੱਗੋਂ ਦੇਖੇ ਪਿੱਛੋਂ ਦੇਖੇ, ਤੁਝ ਤੇ ਕਹਾਂ ਛਪਾਏ। ਕਰ ਲਾ ਜੋ ਕੁਛ ਕਰਦਾ ਸੱਜਣਾ, ਪ੍ਰਭੂ ਪਰਮਾਤਮਾ ਤੋਂ ਨਹੀਂ ਛਪਿਆ ਹੋਇਆ ਕੁਛ, ਉਹ ਤੋਂ ਨਹੀਂ ਓਹਲੇ ਤੂੰ। ਉਹਦੇ ਕੈਮਰੇ ਦੀ ਅੱਖ ਸਦਾ ਤੇਰੇ ਤੇ ਰਹਿੰਦੀ ਹੈ, ਕਰੀ ਚੱਲ ਜੋ ਕੁਛ ਕਰਦਾ, ਹੋਏਗਾ ਹਿਸਾਬ ਕਿਤਾਬ। ਜਿੰਨੇ ਵੱਡੇ ਘਪਲੇ, ਜਿੰਨੇ ਵੱਡੀ ਬੇਈਮਾਨੀ, ਜਿੱਡੇ ਵੱਡੇ ਝੂਠ ਪ੍ਰਾਇਤ, ਝੂਠ ਫਰੇਬ ਅਪਰਾਧ ਕਰਦਾ, ਸਭ ਵੀਡੀਓ ਬਣੀ ਜਾ ਰਹੀ ਹੈ। ਗੁਰਬਾਣੀ ਦਾ ਫੈਸਲਾ ਜੀ, ਅੱਗੋਂ ਦੇਖੇ ਪਿੱਛੋਂ ਦੇਖੇ, ਤੈਨੂੰ ਅੱਗਿਓਂ ਪਿੱਛੋਂ ਦੇਖ ਰਿਹਾ। ਤੁਝ ਤੇ ਕਹਾਂ ਛਪਾਏ। ਪ੍ਰਭੂ ਪਰਮਾਤਮਾ ਤੋਂ ਨਹੀਂ ਛਪਿਆ ਰਹਿਣਾ ਕੁਛ। ਤੇ ਤੇਰੇ ਅੰਦਰ ਵੀ ਫਿਲਮ ਬਣੀ ਹੋਈ ਹੈ, ਤੈਨੂੰ ਸਭ ਪਤਾ ਵੀ ਮੈਂ ਕੀ ਕੀ ਕੀਤਾ ਤੇ ਕੀ ਕਰ ਰਿਹਾ। ਤੇ ਤੂੰ ਫਿਰਦਾ ਕਿੱਥੇ ਆ? ਤਟ ਤੀਰਥ ਹਮ ਨਵ ਖੰਡ ਦੇਖੇ, ਹੱਟ ਪਟਣ ਬਜ਼ਾਰਾਂ।
ਤਟ ਤੀਰਥ ਦਾ ਮਤਲਬ ਤੀਰਥਾਂ ਦੇ ਇਸ਼ਨਾਨ, ਵਿੱਚ ਮੰਦਰ, ਹਿਰਦੇ ਘਰ, ਧਾਰਮਿਕ ਸਥਾਨਾਂ ਤੇ ਵੀ ਜਾਂਦਾ ਤੂੰ, ਐਂ ਸਮਝਦੇ ਆਪਾਂ। ਧਾਰਮਿਕ ਸਥਾਨਾਂ ਤੇ ਗੁਰਦੁਆਰੇ ਵੀ ਆਉਣਾ ਤੂੰ, ਮੰਦਰ ਵੀ ਜਾ ਵੜਦਾ, ਮਸਜਿਦ ਵੀ ਜਾਂਦਾ, ਹੈ ਨਾ। ਤੇ ਪਰ ਤੂੰ ਉਹ ਨਹੀਂ ਦੇਖ ਰਿਹਾ ਵੀ ਜੇ ਤੂੰ ਕਰ ਰਿਹਾ ਉਹ ਪ੍ਰਭੂ ਪਰਮਾਤਮਾ ਦੇਖ ਰਿਹਾ, ਤੈਨੂੰ ਨਹੀਂ ਸੋਝੀ ਉਹਦੇ ਬਾਰੇ। ਗੁਰੂ ਸਮਝਾ ਰਹੇ ਨੇ ਵੀ ਤੂੰ ਅਕਲ ਕਰ ਲਾ ਭਾਈ, ਦੇਖ ਰਿਹਾ ਤੈਨੂੰ ਉਹ। ਜਿਵੇਂ ਹੁਣ ਆਹ ਦੁਨਿਆਵੀ ਇੱਕ ਆਪਣੇ ਆਹ ਸਿਸਟਮ CCTV ਕੈਮਰਿਆਂ ਦਾ ਚੱਲਿਆ, ਠੀਕ ਆ ਜੀ। ਤੇ ਜਿਹੜੇ ਸਿਆਣੇ ਨੇ ਉਹ ਤਾਂ ਰੁਕ ਜਾਂਦੇ ਨੇ, ਅਗਲਾ ਕਹਿੰਦਾ ਯਾਰ CCTV ਕੈਮਰੇ ਰਿਕਾਰਡ ਕਰ ਰਹੇ ਆ ਤੇਰੀ ਵੀ ਇੱਥੇ ਬੋਲੀ ਵੀ ਸਮਝ ਕੇ। ਤੇ ਜਿਹੜੇ ਉਹੋ ਜਿਹੇ ਆ ਉਹਨਾਂ ਨੂੰ CCTV ਕੈਮਰਿਆਂ ਦੀ ਵੀ ਪਰਵਾਹ ਨਹੀਂ, ਕੋਈ ਕਰੀ ਜਾ ਰਹੇ ਨੇ ਤੇ ਅਖੀਰੀ ਫਸ ਜਾਂਦੇ ਨੇ। ਇਸੇ ਤਰ੍ਹਾਂ ਹੀ ਸੱਜਣਾ ਤੂੰ ਕਰਮ ਕਰੀ ਜਾਂਦਾ ਪ੍ਰਭੂ ਪਰਮਾਤਮਾ ਦੇ ਨਾਮ, ਪ੍ਰਭੂ ਪਰਮਾਤਮਾ ਦਾ CCTV camera ਤੇਰੀ ਰਿਕਾਰਡਿੰਗ ਕਰ ਰਿਹਾ ਤੇ ਇੱਕ ਨਾ ਇੱਕ ਦਿਨ ਤੂੰ ਫਸ ਹੀ ਜਾਣਾ। ਫਿਰ ਦੁਨਿਆਵੀ ਝਮੇਲੇ ਵਿੱਚ ਫਸਿਆ ਹੋਇਆ ਤਾਂ ਸ਼ਾਇਦ ਤੂੰ ਛੁੱਟ ਜੇ, ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਪੰਜੇ 'ਚ ਆਇਆ ਨਾ ਉਦੋਂ ਨਹੀਂ ਛੁੱਟਣਾ ਤੂੰ। ਹਰ ਦੀਵਾਨੋਂ ਕੋਈ ਭੱਜ ਨਸ ਨਿਕਲੇ ਵਾਹਿਗੁਰੂ, ਮਾਨਸੋਂ ਕੇ ਦੀਵਾਨੋਂ ਕੋਈ ਭੱਜ ਨਸ ਨਿਕਲੇ, ਹਰ ਦੀਵਾਨੋਂ ਕੋਈ ਕਿੱਥੇ ਜਾਏ। ਇਹ ਪੰਕਤੀ ਆ ਗੁਰਬਾਣੀ ਦੇ ਵਿੱਚ ਵੀ ਦੁਨੀਆ ਦੀ ਕਚਹਿਰੀ ਵਿੱਚੋਂ ਤਾਂ ਤੂੰ ਨਿਕਲ ਸਕਦਾ, ਪਰ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚੋਂ ਨਹੀਂ ਨਿਕਲ ਸਕਦਾ, ਉੱਥੇ ਤਾਂ ਫੈਸਲਾ ਸਹੀ ਹੋਣਾ। ਸਤਿਗੁਰੂ ਕਹਿਣਾ ਕਰਦੇ ਨੇ, ਹੱਟ ਪਟਣ ਵਿੱਚ ਮੰਦਰ ਭੰਨੇ ਕਰ ਚੋਰੀ ਕਰ ਆਵੇ, ਅੱਗੋਂ ਦੇਖੇ ਪਿੱਛੋਂ ਦੇਖੇ ਤੁਝ ਤੇ ਕਹਾਂ ਛਪਾਵੇ। ਤਟ ਤੀਰਥ ਹਮ ਨਵਖੰਡ ਦੇਖੇ ਹੱਟ ਪਟਣ ਬਜ਼ਾਰਾ। ਲੈ ਕੇ ਤੱਕੜੀ ਤੋਲਣ ਲਾਗਾ ਘਟ ਹੀ ਮਹਿ ਵਣਜਾਰਾ। ਹਿਰਦੇ ਘਰ ਦੇ ਵਿੱਚ ਹੀ ਤੇਰੇ ਉਹ ਪ੍ਰਭੂ ਪਰਮਾਤਮਾ ਵਣਜਾਰਾ ਵਪਾਰੀ ਆ ਜਿਹੜਾ ਤੇਰੇ ਅੰਦਰ ਬੈਠਾ ਹੀ ਤੋਲਣ ਤੋਲ ਰਿਹਾ ਤੇਰੇ ਕਰਮਾਂ ਦਾ। ਠੀਕ ਹੈ ਜੀ, ਇਹ ਸਮਝ ਲੈ ਗੱਲ ਸੱਜਣਾ, ਔਖਾ ਨਾ ਹੋਵੀਂ, ਹੋਏਗਾ ਔਖਾ ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਟੁੱਟਿਆ ਰਿਹਾ ਤਾਂ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਜਿੰਨਾ ਸਮੁੰਦਰ ਦੇ ਵਿੱਚ ਪਾਣੀ ਭਰਿਆ ਹੋਇਆ ਇੰਨੇ ਔਗਣ ਮਹਾਰਾਜ ਸਮਝਾਉਣਾ ਕਰਦੇ ਨੇ। ਆਪਾਂ ਆਪਣੇ ਆਪ ਤੇ ਲਾਉਣੀ ਆ ਗੱਲ ਇਹ ਵੀ ਇੰਨੇ ਔਗਣ ਆ ਮੇਰੇ ਵਿੱਚ ਮਹਾਰਾਜ ਸੱਚੇ ਸਤਿਗੁਰੂ, ਜਿੰਨਾ ਸਮੁੰਦਰ ਦੇ ਵਿੱਚ ਪਾਣੀ ਭਰਿਆ ਹੋਇਆ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਹੇ ਵਾਹਿਗੁਰੂ, ਦਇਆ ਕਰੋ ਕਿਸ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ। ਹੇ ਸਤਿਗੁਰੂ, ਮੇਰੇ ਤੇ ਦਇਆ ਕਰੋ, ਕਿਰਪਾ ਕਰੋ, ਮੈਨੂੰ ਵੀ ਬਚਾਓ, ਮੇਰੇ ਵੀ ਔਗਣ ਕੱਟ ਦਿਓ ਤੇ ਪ੍ਰਭੂ ਪ੍ਰਮਾਤਮਾ ਆਪ ਜੀ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ੋ। ਅੱਗੇ ਮਹਾਰਾਜ ਕਹਿੰਦੇ ਨੇ, ਜੀਅੜਾ ਅਗਨ ਬਰਾਬਰ ਤਪੈ, ਭੀਤਰ ਬਗੈ ਕਾਤੀ। ਜਿਹੜਾ ਜੀ ਆ ਮੇਰਾ ਅਗਨ ਵਾਂਗੂ ਤਪ ਰਿਹਾ ਤੇ ਭੀਤਰ ਮੇਰੇ ਹਿਰਦੇ ਘਰ ਵਿੱਚ ਕੈਂਚੀ ਚੱਲ ਰਹੀ ਹੈ ਦੂਜਿਆਂ ਦੇ ਪ੍ਰਤੀ, ਭੈਣ ਭਰਾਵਾਂ ਦੇ ਪ੍ਰਤੀ, ਰਿਸ਼ਤੇਦਾਰਾਂ ਦੇ, ਸਕੇ ਸੰਬੰਧੀਆਂ ਦੇ ਪ੍ਰਤੀ ਮੇਰੇ ਅੰਦਰ ਕੈਂਚੀ ਚੱਲ ਰਹੀ ਆ, ਉਹਨਾਂ ਨੂੰ ਮੈਂ ਕੱਟ ਰਿਹਾ ਕੈਂਚੀ ਨਾਲ। ਇਹ ਵੀ ਮੇਰੀ ਬਿਰਤੀ ਮਾੜੀ ਹੈ ਸਤਿਗੁਰੂ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਬਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਮਹਾਰਾਜ ਕਹਿੰਦੇ ਪ੍ਰਭੂ ਪ੍ਰਮਾਤਮਾ ਦਾ ਜਿਹੜਾ ਹੁਕਮ ਪਛਾਣੇਗਾ, ਉਹਨੂੰ ਭਾਈ ਦਿਨ ਰਾਤ ਸੁੱਖ ਪ੍ਰਾਪਤ ਹੋਏਗਾ। ਇਹ ਸਾਰਾ ਫਿਰ ਨਿਕਲ ਜਾਏਗਾ, ਤੇਰੇ ਅੰਦਰਲੀ ਕੈਂਚੀ ਵੀ ਚੱਲਣੋਂ ਬੰਦ ਹੋ ਜਾਏਗੀ, ਜਿਹੜੇ ਤੇਰੇ ਮਨ ਦੇ ਅੰਦਰ ਕੈਂਚੀ ਚੱਲਦੀ ਆ ਦੂਜਿਆਂ ਪ੍ਰਤੀ, ਦੂਜਿਆਂ ਨੂੰ ਕੱਟ ਕਰਦਾ, ਆਪ ਦੀ ਮੁੱਖ ਰੱਖਦਾ। ਕੋਈ ਵੀ ਆ, ਭਲਾ ਮੈਂ ਵੀ ਆ, ਚਾਹੇ ਤੁਸੀਂ ਆ, ਕੋਈ ਵੀ ਆ। ਫਿਰ ਜਦੋਂ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਸਾਨੂੰ ਦਾਤ ਮਿਲੇਗਾ, ਇਹ ਅਰਦਾਸ ਜਦੋਂ ਕਰਾਂਗੇ ਆਪਾਂ, ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਜਦੋਂ ਤੂੰ ਮੰਨੇਗਾ ਇਹ ਗੱਲ ਤੇ ਉਹ ਤੋਂ ਬਖਸ਼ਿਸ਼ ਦੀ ਦਾਤ ਮੰਗੇਗਾ ਪ੍ਰਭੂ ਪ੍ਰਮਾਤਮਾ ਤੋਂ, ਦਇਆ ਕਰੋ ਕਿਸ ਮਿਹਰ ਪਾਵੋ, ਉਹ ਤੋਂ ਦਇਆ ਦੀ ਦਾਤ ਮੰਗੇਗਾ, ਡੁੱਬਦੇ ਪੱਥਰ ਤਾਰੇ। ਫਿਰ ਇਸ ਡੁੱਬਦੇ ਮਨ ਨੂੰ, ਵਿਕਾਰਾਂ ਵਿੱਚ ਡੁੱਬੇ ਹੋਏ ਮਨ ਨੂੰ ਮਹਾਰਾਜ ਬਚਾ ਲਏਗਾ, ਤਾਰ ਲਏਗਾ ਉਹਨਾਂ ਤੋਂ, ਵਿਕਾਰਾਂ ਵੱਲੋਂ ਬਚਾ ਲਏਗਾ। ਤੇ ਜੀ ਦੇ ਅੰਦਰ ਜਿਹੜੀ ਜੀਅੜਾ ਅਗਨ ਬਰਾਬਰ ਤਪੇ, ਭੀਤਰ ਬਗੇ ਕਾਤੀ, ਜਿਹੜਾ ਤੇਰਾ ਜੀ ਮਨ ਅੱਗ ਵਾਂਗ ਤਪਦਾ ਰਹਿੰਦਾ ਤੇ ਕੈਂਚੀ ਵਾਂਗ ਚੱਲਦਾ ਰਹਿੰਦਾ ਸਾਰਾ ਦਿਨ, ਤੇ ਫਿਰ ਜਦੋਂ ਤੂੰ ਪ੍ਰਭੂ ਪ੍ਰਮਾਤਮਾ ਦਾ ਹੁਕਮ ਪਛਾਣੇਗਾ ਨਾ ਵੀ ਗੁਰੂ ਮਹਾਰਾਜ ਜਿੱਥੋਂ ਰੋਕਦੇ ਨੇ ਉੱਥੋਂ ਰੁਕ ਜਾਏਗਾ, ਫਿਰ ਮਹਾਰਾਜ ਕਹਿੰਦੇ ਤੈਨੂੰ ਸੁੱਖ ਦਿਨ ਰਾਤ ਹੀ ਹੋਏਗਾ, ਦਿਨ ਰਾਤ ਸੁਖੀ ਵਸੇਗਾ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਸੋ ਇਹ ਸ਼ਬਦ ਜਿਹੜਾ ਅੱਜ ਆਪਾਂ ਆਹ ਪੜ੍ਹੀਆਂ ਪੰਕਤੀਆਂ, ਇਹ ਵੀ ਕੱਲ੍ਹ ਨੂੰ ਵਿਸਥਾਰ ਦੇ ਵਿੱਚ ਵਿਚਾਰਾਂਗੇ। ਤੇ ਇਦੋਂ ਅਗਲਾ ਸ਼ਬਦ ਵੀ ਗਉੜੀ ਬੈਰਾਗਣ ਮਹੱਲਾ ਪਹਿਲਾ। ਰੈਣ ਗਵਾਈ ਸੋਇ ਕੇ ਦਿਨ ਸਗਵਾਇਆ ਖਾਏ, ਹੀਰੇ ਜੈਸਾ ਜਨਮ।